ਅੰਸ਼ੀਰਮ ਸਾਹਿਬ ਦਾ ਪੈਰੋਕਾਰ ਹੈ ਜਿਹਨੇ ਗਰੀਬਾਂ ਦੀ ਮੂਵਮੈਂਟ ਨੂੰ ਉਖਾਲਿਆ ਸੀ ਸੈਲਫ ਰਿਸਪੈਕਟ ਦੀ ਮੂਵਮੈਂਟ ਦੇ ਵਿੱਚੋਂ ਆਇਆ ਮੈਂ ਮਰਦੇ ਤੱਕ ਕਾਂਗਰਸ ਪਾਰਟੀ 'ਚ ਰਹਿਣਾ ਪਰ ਗਰੀਬਾਂ ਦਾ ਕਦੇ ਅਪਮਾਨ ਨਹੀਂ ਹੋਣ ਦਊਗਾ ਮੈਨੂੰ ਪੰਜਾਬ ਦੀ ਵਿਧਾਨ ਸਭਾ ਤੋਂ ਅਸਤੀਫਾ ਵੀ ਦੇਣਾ ਪਿਆ ਤਾਂ ਮੈਂ ਦਲਤਾਂ ਦੇ ਲਈ ਪੰਜਾਬ ਦੀ ਵਿਧਾਨ ਸਭਾ ਤੋਂ ਅਸਤੀਫਾ ਵੀ ਦੇਗਾ ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੁਹਾਨੂੰ ਬੰਦੇ ਦਾ ਪੁੱਤ ਬਣਾ ਕੇ ਹਟੂਗਾ ਕੁਝ écrit ਬਣਾਜ ਬਹੁਤ ਵੱਡਾ ਪੰਜਾਬ ਦੀ ਨਾਲ ਸਮਾਦੇ ਧੰਨਵਾਦ ਕੀਤਾ ਹੋਰ ਕੁਝ ਨਹੀਂ ਕਹਿਣਾ ਚੋੜਾ ਇਹਨਾਂ ਆਪਦਨਾ ਪੰਜਾਬ ਦੇ ਰੋਕ ਲੈਣਗੇ ਪੰਜਾਬ ਦੇ ਦਰਦ ਲੈਣਗੇ ਤੁਹਾਨੂੰ ਆਪਣੀ ਅਕਾਦ ਦੇ ਵਿੱਚ ਚੋਣਾ ਪਊਗਾ ਆਪ ਪੰਜਾਬ ਦੇ ਅੰਦਰ ਜੇ ਤੂੰ ਪਾਰਲੀਮੈਂਟ ਚੋਣਾਂ ਦੇ ਅੰਦਰ ਕਰਾਉ ਸਰ ਪ੍ਰਤਾਪ ਸਿੰਘ ਬਾਜਬਤ ਤੇ ਇਹ ਗਲਾਪ ਨੇ ਕਿਹਦੇ ਲੜੂਗਾ ਤੈਨੂੰ ਹਰਾ ਕੇ ਮੂੰ ਤੋੜਵਾ ਜਵਾਬ ਦੇ ਕੇ ਸਪੋਰਟ ਵਿੱਚ ਭੇਜ ਜਾ ਕੇ ਤੈਨੂੰ ਤੂਤਾਂ ਦਾ ਮਾਰ ਕਰਨ ਦਾ ਕੋਈ ਨਹੀਂ ਸਰਕਾਰਯੋਗ ਸਾਰੇ মিডিਆ ਦੇ ਪ੍ਰਭਾਵ ਭੈਣਾ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਕਰਦਾ ਹਾਂ ਅੱਜ ਮੈਨੂੰ ਬਹੁਤ ਅਫਸੋਸ ਦੇ ਨਾਲ ਜਿਹੜਾ ਉਹ ਤੁਹਾਡੇ ਰੂਪ ਰੂਪੋਂ ਦਾ ਮੌਕਾ ਮਿਲ ਰਿਹਾ ਉਹ ਭਰੇ ਮਨ ਦੇ ਨਾਲ ਕਿ ਮੈਂ ਹਮੇਸ਼ਾ ਜ਼ਿੰਦਗੀ ਦੇ ਅੰਦਰ 40 ਸਾਲ ਗਰੀਬਾਂ ਲੋਕਾਂ ਦੇ ਲਈ ਲੜਦਾ ਰਿਆ ਗਰੀਬਾਂ ਦੀ ਆਵਾਜ਼ ਬਣ ਕੇ ਉਹਨਾਂ ਦੇ ਹੱਕਾਂ ਦੇ ਲਈ ਪੰਜਾਬ ਦੇ ਗਲੀਆਂ ਬਾਜ਼ਾਰਾਂ ਦੇ ਅੰਦਰ ਕਿ ਦਲਤਾਂ ਦਾ ਗਰੀਬਾਂ ਦਾ ਪਛੜਿਆਂ ਦਾ ਸਲਮਾਨ ਹੋਵੇ ਉਹਨਾਂ ਲਈ ਲੜਦਾ ਲੜਦਾ 40 ਸਾਲ ਬਾਅਦ ਭਾਵੇਂ ਮੈਂ ਪੰਜਾਬ ਦੀ ਵਿਧਾਨ ਸਭਾ ਦੀਆਂ ਗੈਲਰੀਆਂ ਦੇ ਅੰਦਰ ਬੈਠ ਕੇ ਭਾਸ਼ਣ ਸੁਣਿਆ ਕਰਦਾ ਸੀ ਔਰ ਕਦੇ ਸੋਚਦਾ ਹੁੰਦਾ ਸੀ ਕਿ ਮੈਂ ਵੀ ਇੱਥੇ ਆ ਕੇ ਆਪਣੇ ਸਮਾਜ ਦੀ ਲੋਕਾਂ ਦੀ ਕੌਮ ਦੀ ਆਵਾਜ਼ بلند ਕਰਾਂ ਸੋ ਮੈਨੂੰ ਲੋਕਾਂ ਨੇ ਚਿਤਾ ਕੇ ਪੰਜਾਬ ਦੀ ਵਿਧਾਨ ਸਭਾ 'ਚ ਭੇਜਿਆ ਮੈਂ ਹਮੇਸ਼ਾ ਲੋਕ ਮੁੱਦਿਆਂ ਦੇ ਉੱਤੇ ਪੰਜਾਬ ਦੀ ਵਿਧਾਨ ਸਭਾ 'ਚ ਬੋਲਦਾ ਹਾਂ ਜਿਸ ਦਿਨ ਪਹਿਲੀ ਤਰੀਕ ਨੂੰ ਇਹ ਸੈਸ਼ਨ ਸ਼ੁਰੂ ਹੋਣਾ ਸੀ ਮੈਂ ਉਸ ਦਿਨ ਵੀ ਬਾਹਰ ਆਪਣੀਆਂ 12 ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਔਰ 12 ਮੰਗਾਂ ਮੀਡੀਆ ਦੇ ਸਾਹਮਣੇ ਰੱਖੀਆਂ ਉਹਨਾਂ ਦੇ ਵਿੱਚ ਮੁੱਖ ਮੰਗ ਸੀ ਕੇ ਪੰਜਾਬ ਦੇ ਮੁੱਖ ਮੰਤਰੀ ਨੇ ਔਰ ਕੇਜਰੀਵਾਲ ਜੀ ਨੇ ਲੋਕਾਂ ਦੇ ਨਾਲ ਵਾਦਾ ਕੀਤਾ ਸੀ ਕਿ ਅਸੀਂ ਦੰਤਾਂ ਦਾ ਡਿਪਟੀ ਮੁੱਖ ਮੰਤਰੀ ਬਣਾਵਾਂਗੇ ਮੈਂ ਬਾਹਰ ਵੀ ਮੰਗ ਕੀਤੀ ਸੀ ਔਰ ਅੱਜ ਵੀ ਸਵੇਰੇ ਟਵਿੱਟਰ ਦੇ ਉੱਤੇ ਬਾਕੀ ਕੌਂਟਰਾਂ ਦੇ ਉੱਤੇ ਮੈਂ ਕਿਹਾ ਕਿ ਅੱਜ ਵੀ ਪੰਜਾਬ ਦੀ ਅਸੈਂਬਲੀ ਚ ਜਾ ਕੇ ਅਸੀਂ ਜਰੂਰ ਮੰਗ ਕਰਾਂਗੇ ਔਰ ਜਿਸ ਵੇਲੇ ਕਲਾਸਪੁਰ ਸਾਹਿਬ ਬੋਲ ਰਹੇ ਸੀ ਮੈਂ ਉਹਨਾਂ ਨੂੰ ਕਿਹਾ ਕਿ ਪੰਜਾਬ ਦੇ ਅੰਦਰ ਦੱਸੋ ਤੁਸੀਂ ਡਿਪਟੀ ਮੁੱਖ ਮੰਤਰੀ ਕਦੋਂ ਮੁੱਖ ਮੰਤਰੀ ਸਾਹਿਬ ਬਣਾਓਗੇ ਤੁਸੀਂ ਲੋਕਾਂ ਨਾਲ ਕੀਤੇ ਵਾਅਦੇ ਕਰਕੇ ਤੁਸੀਂ ਹੁਣ ਦਲਤਾ ਨੂੰ ਬੁਲਾ ਰਹੇ ਹੋ ਕਿ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਜਿਸਕਰ ਚੰਗਾ ਕੰਮ ਕਰ ਰਹੀ ਹੈ ਤਾਂ ਫਿਰ ਦਲਤਾ ਦਾ ਮੁੱਖ ਮੰਤਰੀ ਕਿਉਂ ਨਹੀਂ ਬਣਾਇਆ ਜਾਂਦਾ ਜਿਸ ਸਮਾਜ ਦੇ ਲਈ ਅਸੀਂ ਲੜਦੇ ਇੱਥੇ ਆਏ ਆ ਗਰੀਬਾਂ ਦਲਤਾ ਪਛੜਿਆ ਨਹੀਂ ਇਹਨਾਂ ਨੂੰ ਵੋਟਾਂ ਵਾ ਕੇ ਇਹਨਾਂ ਨੇ ਧੋਖਾ ਕੀਤਾ ਪੰਜਾਬ ਦੇ ਲੋਕਾਂ ਦੇ ਨਾਲ ਤਾਂ ਮੈਂ ਜਿਸ ਵੇਲੇ ਕਹਿ ਰਿਹਾ ਸੀ ਕਿ ਪੰਜਾਬ ਦਾ ਦਲਤ ਡੀ ਪੀ ਸੀ ਐਮ ਸੀ ਐਮ ਸਾਹਿਬ ਬਣਾਓ ਮੈਂ ਸਤਕਾਰਯੋਗ ਲੋਕਸ਼ਾਹ ਦੇ ਨਾਲ ਤਿਆਰ ਹਾਂ ਸੀ ਐਮ ਸਾਹਿਬ ਪੰਜਾਬ ਦੇ ਅੰਦਰ ਦਲਤਾਂ ਦਾ ਡੱਪਟੀ ਮੁੱਖ ਮੰਤਰੀ ਬਣਾਓ ਮੈਂ ਨਾਰੇ ਲਗਾ ਰਿਹਾ ਸੀ ਔਰ ਇੰਨਾ ਕੁ ਮਾਰਕੜਕ ਸ਼ਬਦ ਬੋਲ ਰਹਾ ਮੇਰੇ ਵਾਸਤੇ ਕਿ ਇਹਦਾ ਦਵਾਸ ਤੋਰਾ ਪੈ ਗਿਆ ਇਹਨੂੰ ਤੋਰਾ ਪੈ ਗਿਆ ਇਹਨੂੰ ਚੁੱਤੀ ਸੰਭਾਓ ਸੀ ਐਮ ਸਾਹਿਬ ਮੈਂ ਪੰਜਾਬ ਦਾ ਉਹ ਵਿਅਕਤੀ ਆ ਮੈਂ ਕਾਂਸੀ ਰਾਮ ਸਾਹਿਬ ਦਾ ਪੈਰੋਕਾਰ ਹਾਂ ਜਿਹਨੇ ਗਰੀਬਾਂ ਦੀ ਮੂਵਮੈਂਟ ਨੂੰ ਉਖਾਲਿਆ ਸੀ ਸੈਲਫ ਰਿਸਪੈਕਟ ਦੀ ਮੂਵਮੈਂਟ ਦੇ ਵਿੱਚੋਂ ਆਇਆ ਮੈਂ ਮਰਦੇ ਤੱਕ ਕਾਂਗਰਸ ਪਾਰਟੀ 'ਚ ਰਹਿਣਾ ਪਰ ਗਰੀਬਾਂ ਦਾ ਕਦੇ ਅਪਮਾਨ ਨਹੀਂ ਹੋਣ ਦਊਗਾ ਮੈਨੂੰ ਪੰਜਾਬ ਦੀ ਵਿਧਾਨ ਸਭਾ ਤੋਂ ਅਸਤੀਫਾ ਵੀ ਦੇਣਾ ਪਿਆ ਤਾਂ ਮੈਂ ਦਲਤਾਂ ਦੇ ਲਈ ਪੰਜਾਬ ਦੀ ਵਿਧਾਨ ਸਭਾ ਤੋਂ ਅਸਤੀਫਾ ਵੀ ਦੇਗਾ ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੁਹਾਨੂੰ ਬੰਦੇ ਦਾ ਪੁੱਤ ਬਣਾ ਕੇ ਹਟੂਗਾ ਉਸੇ ਕ੍ਰਿਪਾ ਨਾਲ ਜਬੂਤ ਵੱਡਾ ਪੰਜਾਬ ਦੀ ਅਦਾਲਤ ਸਵਾਦੇ ਤੇਰਾ ਕੁਬਾਰ ਕੀਤਾ ਔਰ ਕੁਝ ਨਹੀਂ ਕਹਿਣਾ ਚੋੜਾ ਇਹਨਾਂ ਆਪਦਨਾ ਪੰਜਾਬ ਦੇ ਰੋਕ ਲੈਣਗੇ ਪੰਜਾਬ ਦੇ ਦਸਤ ਲੈਣਗੇ ਤੁਹਾਨੂੰ ਆਪਣੀਆਂ ਘਾਰ ਦੇ ਵਿੱਚ ਔਣਾ ਪਊਗਾ ਆਪ ਪੰਜਾਬ ਦੇ ਅੰਦਰ ਜੇ ਤੂੰ ਪਾਰਲੀਮੈਂਟ ਚੋਣਾ ਦੇ ਅੰਦਰ ਕਰਾਉ ਸਰਪ੍ਰਤਾਪ ਸਿੰਘ ਬਾਜਬਤ ਤੇ ਇਹ ਗਲਾਬ ਨੇ ਕਿਸੇ ਲੜੂਗਾ ਤੈਨੂੰ ਹਰਾ ਕੇ ਮੂੰਹ ਤੋੜਵਾ ਜਵਾਬ ਦੇ ਕੇ ਸਟਾਪਟ ਵਿੱਚ ਭੇਜ ਜਾ ਕੇ ਤੈਨੂੰ ਤੋਤਾ ਦਾ ਭਾਲ ਕੇ ਲੱਭ ਕੋਈ ਨਹੀਂ